ਸਰਕਾਰ ਜੇ 6 ਮਹੀਨੇ ਕਿਸੇ ਦਾ ਘਰ ਨਹੀਂ ਬਣਾਊਗਾ ਤੇ ਆਪਾਂ ਵੇਖਿਆ ਹੀ ਆ ਵੀ ਤਿੰਨ ਕੁੜੀਆਂ ਲੈ ਕੇ ਕਿਸ ਤਰ੍ਹਾਂ ਰਹਿੰਦੀ ਹੈ ਕਾਨਿਆਂ ਦੀ ਛੱਤ ਥੱਲੇ। ਇਹ ਜਦੋਂ ਆਉਣੀ, ਜੇ ਇਹੋ ਜਿਹੀਆਂ ਰਾਹਤਾਂ ਜਿਹੜੀ ਨੇ ਉਹ ਮੌਕੇ ਤੇ ਮਿਲ ਜਾਣੀਆਂ ਚਾਹੀਦੀਆਂ ਨੇ। ਮੱਤ ਹੈ ਤੇ ਮੌਕੇ ਤੇ, ਜਦੋਂ ਭੁੱਖ ਮੈਨੂੰ ਹੋਣਾ ਹੈ ਤੇ ਮੇਰੇ ਮਰਨ ਤੋਂ ਬਾਅਦ ਮੈਨੂੰ ਰੋਟੀ ਦੋਗੇ, ਉਹਦਾ ਮੈਨੂੰ ਕੀ ਫਾਇਦਾ? ਜਦੋਂ ਛੱਤਾਂ ਡਿੱਗ ਪੈਣਗੀਆਂ, ਦੋ ਚਾਰ ਲੋਕ ਮਰਨਗੇ ਤੇ ਫਿਰ ਇਹ ਕਹਿਣਗੇ ਜੀ ਮਤਲਬ ਉੱਥੇ ਵੀ 2-2 ਲੱਖ ਰੁਪਈਆ ਫਿਰ ਤੁਸੀਂ ਦੇਣਾ ਹੀ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ the AK News channel. ਦਾਸ ਭਾਈ ਦਲਜੀਤ ਸਿੰਘ ਨਿੱਸੋਕੇ, ਮੇਰੇ ਸਹਿਯੋਗੀ ਸੱਜਣ ਭਾਈ amriksinghlongowal। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਜਿੱਥੇ ਆਪਾਂ ਅੱਜ ਪਹੁੰਚੇ ਹਾਂ ਪਿੰਡ ਨਿੱਸੋਕੇ ਨਜ਼ਦੀਕ ਰਮਦਾਸ ਅਜਨਾਲਾ, ਜਿੱਥੇ ਕਿ ਬਹੁਤ ਜ਼ਿਆਦਾ ਰਾਵੀ ਦਰਿਆ ਨੇ ਮਾਰ ਕੀਤੀ, ਹੜ੍ਹਾਂ ਦੀ ਮਾਰ ਪਈ, ਫਸਲਾਂ ਜਿਹੜੀਆਂ ਉਹ ਤਬਾਹ ਹੋਈਆਂ। ਇੱਥੇ ਝੋਨੇ ਦੀ ਫਸਲ ਜਿਹੜੀ ਬਿਲਕੁਲ 100% ਜਿਹੜੀ ਉਹ ਤਬਾਹ ਹੋ ਚੁੱਕੀ ਸੀ, ਕਿਉਂਕਿ ਇੱਥੇ ਜਿਹੜਾ ਕਿਸਾਨਾਂ ਦਾ ਜਿਹੜਾ ਸਾਥ ਦੇਣ ਵਾਸਤੇ ਅੱਜ ਪਹੁੰਚੇ ਨੇ ਸਰਦਾਰ ਮਨਦੀਪ ਸਿੰਘ ਜੀ ਮੰਨਾ ਭਾਜੀ, ਅੰਮ੍ਰਿਤਸਰ ਤੋਂ ਪਹੁੰਚੇ ਨੇ। ਉਹਨਾਂ ਦੀਆਂ ਅੱਗੇ ਵੀ ਸੇਵਾਵਾਂ ਬਹੁਤ ਚੱਲਦੀਆਂ ਨੇ। ਤੁਸੀਂ ਹਰ ਸਮੇਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਦੇਖਦੇ ਜੇ ਕਿ ਕਿੱਦਾਂ ਉਹ ਸੰਗਤਾਂ ਦੇ ਨਾਲ ਵਿਚਰਦੇ ਨੇ, ਕਿੱਦਾਂ ਉਹ ਸੰਗਤਾਂ ਦੀ ਸੇਵਾ ਕਰਦੇ ਨੇ। ਇਸ ਨਗਰ ਨਿੱਸੋਕਿਆਂ ਦੇ ਵਿੱਚ ਅੱਜ ਉਹਨਾਂ ਨੇ ਬੀ ਖਾਦ, ਡਾਇਆ ਖਾਦ ਤੇ ਬੀਜ ਜਿਹੜਾ ਉਹ ਕਿਸਾਨਾਂ ਨੂੰ ਵੰਡਿਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਬੀਜ ਉਹਨਾਂ ਨੇ ਵੰਡਿਆ ਤੇ ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਉਹਨਾਂ ਦੀਆਂ ਇੱਥੇ ਚੱਲ ਰਹੀਆਂ ਨੇ। ਜਿਹੜਾ ਖਾਦ ਵੀ ਵੰਡਿਆ ਤੁਸੀਂ ਨਿੱਸੋਕਿਆਂ ਦੇ ਵਿੱਚ, ਕਿਸਾਨਾਂ ਦਾ ਸਾਥ ਦਿੱਤਾ ਵਾ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਭਾਜੀ?
ਮੈਂ ਤੇ ਕੋਈ ਸਾਥ ਨਹੀਂ ਦਿੱਤਾ ਜੀ, ਮਹਾਰਾਜ ਆਪੇ ਹੀ ਕਾਜ ਕਰਾਉਂਦਾ। ਕੱਲ੍ਹ ਸਾਡੇ ਕੋਲ ਕੋਈ ਦਾਨੀ ਸੱਜਣ ਆਏ ਸੀ, ਬਾਠ ਪਰਿਵਾਰ ਸੀਗਾ, ਸਰ ਜੋਗਾ ਸਿੰਘ ਬਾਠ ਸੀਗੇ, ਸਰ ਮਨਿੰਦਰਜੀਤ ਸਿੰਘ ਬਾਠ ਸੀਗੇ, USA ਤੋਂ ਆਏ ਸੀਗੇ। ਉਹਨਾਂ ਨੇ ਸਾਨੂੰ ਕਿਹਾ ਜੀ ਸਾਡੇ ਕੋਲ ਇੰਨੀ ਸੇਵਾ ਅਸੀਂ ਕਰਨੀ ਹੈ। ਉਹ ਫਿਰ ਉਸ ਹਿਸਾਬ ਦੇ ਨਾਲ ਅਸੀਂ ਉਹਨਾਂ ਦਾ ਬਜਟ ਬਣਾ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਦੋ ਮਕਾਨਾਂ ਦੀ ਸੇਵਾ ਲਈ ਹੈ। ਬਹੁਤ ਲੋੜਵੰਦ ਪਰਿਵਾਰ ਸੀਗੇ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉਹਨਾਂ ਨੂੰ ਨਾਲ ਦੀ ਨਾਲ ਵਿਖਾਇਆ ਜਾਵੇ ਤੇ ਉਹਨਾਂ ਦੇ ਹੱਥੀਂ ਸੇਵਾ ਕਰਾਈ ਜਾਈਏ। ਕੱਲ੍ਹ ਉਹ ਸਾਰਾ ਦਿਨ ਕੱਢ ਕੇ ਉਹਨਾਂ ਦੀ ਫਲਾਈਟ ਆ, ਮੇਰੇ ਖਿਆਲ ਕੱਲ੍ਹ ਉਹਨਾਂ ਚਲੇ ਜਾਣਾ। ਪਰ ਸਾਡੀ ਥੋੜ੍ਹੀ ਜਿਹੀ ਜਿੱਦ ਕਹਿ ਲਓ ਜਾਂ ਸਾਡੀ ਮਤਲਬ ਆਸ ਕਹਿ ਲਓ ਜਾਂ ਸਾਡੀ ਉਹਨਾਂ ਨੂੰ ਰਿਕੁਐਸਟ ਕਹਿ ਲਓ, ਅਸੀਂ ਕਹਿੰਦੇ ਹਾਂ ਵੀ ਆਪ ਆ ਕੇ ਸੇਵਾ ਕਰਨੀ ਪਊਗੀ, ਅਸੀਂ ਆਪ ਦੇ ਹੱਥੀਂ ਨਹੀਂ ਕਰ ਸਕਦੇ। ਜੇ ਤੁਸੀਂ ਆਪ ਨਹੀਂ ਆ ਸਕਦੇ ਤੇ ਆਪਦੇ ਪਰਿਵਾਰ ਦਾ ਕੋਈ ਜੀ ਤੁਹਾਨੂੰ ਨਾਲ ਭੇਜਣਾ ਪਊਗਾ। ਪਰ ਉਹਨਾਂ ਦਾ ਬਹੁਤ ਧੰਨਵਾਦ ਹੈ, ਉਹ ਖੁਦ ਚੱਲ ਕੇ ਆਏ ਸੀਗੇ ਤੇ ਇਹ ਸੇਵਾ ਲੈ ਕੇ ਮੈਂ ਆਪਣੇ ਆਪ ਨੂੰ ਬੜੇ ਵੱਡੇ ਭਾਗਾਂ ਵਾਲਾ ਸਮਝਦਾ ਜੀ।
ਤੇ ਭਾਜੀ, ਜਿਹੜਾ ਤੁਸੀਂ ਦੇਖਦੇ ਹੋ ਕਿ ਸਰਕਾਰ ਨੇ ਦਿੱਤਾ, ਉਹਦੇ ਨਾਲ ਕਿਸਾਨਾਂ ਦੀ ਪੂਰਤੀ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਪਤਾ ਉਹ ਕਦੋਂ ਆਉਣਾ, ਕਦੋਂ ਨਹੀਂ ਆਉਣਾ। ਅਸੀਂ ਇਹ ਲੋੜਾਂ ਉਦੋਂ ਦੇ ਰਹੇ ਹਾਂ ਵੀ ਜਦੋਂ ਲੋਕਾਂ ਨੂੰ ਮੌਕੇ ਤੇ ਲੋੜ ਹੈ। ਸਰਕਾਰ ਜੇ 6 ਮਹੀਨੇ ਕਿਸੇ ਦਾ ਘਰ ਨਹੀਂ ਬਣਾਊਗਾ ਤੇ ਆਪਾਂ ਵੇਖਿਆ ਹੀ ਆ ਵੀ ਤਿੰਨ ਕੁੜੀਆਂ ਲੈ ਕੇ ਕਿਸ ਤਰ੍ਹਾਂ ਰਹਿੰਦੀ ਹੈ ਕਾਨਿਆਂ ਦੀ ਛੱਤ ਥੱਲੇ। ਇਹ ਜਦੋਂ ਆਉਣੀ, ਜੇ ਇਹੋ ਜਿਹੀਆਂ ਰਾਹਤਾਂ ਜਿਹੜੀ ਨੇ ਉਹ ਮੌਕੇ ਤੇ ਮਿਲ ਜਾਣੀਆਂ ਚਾਹੀਦੀਆਂ ਨੇ। ਪਰ ਇੱਥੇ ਪੰਗਾ ਇਹ ਹੈ ਕਿ ਪਟਵਾਰੀ ਉਹਨੂੰ ਵੇਖੂਗਾ, ਤਹਿਸੀਲਦਾਰ ਉਹਨੂੰ ਵੇਖੂਗਾ, SDM ਉਹਨੂੰ ਵੇਖੂਗਾ, ਫਿਰ ਪੈਸਿਆਂ 'ਚੋਂ ਪੈਸੇ ਖਾਧੇ ਜਾਣਗੇ, ਇਹਨਾਂ ਤੱਕ ਪਹੁੰਚਣਾ ਕੀ ਹੈ? ਜੇ ਮੱਤ ਹੈ ਤੇ ਮੌਕੇ ਤੇ, ਜਦੋਂ ਭੁੱਖ ਮੈਨੂੰ ਹੋਣਾ ਹੈ ਤੇ ਮੇਰੇ ਮਰਨ ਤੋਂ ਬਾਅਦ ਮੈਨੂੰ ਰੋਟੀ ਦੋਗੇ, ਉਹਦਾ ਮੈਨੂੰ ਕੀ ਫਾਇਦਾ?
ਜਦੋਂ ਛੱਤਾਂ ਡਿੱਗ ਪੈਣਗੀਆਂ, ਦੋ ਚਾਰ ਲੋਕ ਮਰਨਗੇ ਤੇ ਫਿਰ ਇਹ ਕਹਿਣਗੇ ਜੀ ਮਤਲਬ ਉੱਥੇ ਵੀ 2-2 ਲੱਖ ਰੁਪਈਆ ਫਿਰ ਤੁਸੀਂ ਦੇਣਾ ਹੀ ਹੈ ਨਾ, ਤੇ ਉਸ ਤੋਂ ਪਹਿਲਾਂ ਇਹਨਾਂ ਦੀ ਮਦਦ ਕਰ ਦਿੱਤੀ ਜਾਵੇ।
ਇਸ ਪਿੰਡ ਤੋਂ ਇਲਾਵਾ ਹੋਰ ਸੇਵਾ ਜਿਹੜੀਆਂ ਚੱਲ ਰਹੀਆਂ ਨੇ?
ਅਸੀਂ ਕਰ ਰਹੇ ਹਾਂ ਜੀ, ਪਿੰਡ ਵਾਈਜ਼ ਅਸੀਂ ਲਿਸਟ ਬਣਾਉਂਦੇ ਹਾਂ। ਕਈਆਂ ਪਿੰਡਾਂ ਦੇ ਵਿੱਚੋਂ ਸਾਨੂੰ ਲਿਸਟ ਗਲਤ ਆਉਂਦੀ ਹੈ, ਫਿਰ ਅਸੀਂ ਉੱਥੇ ਥੋੜ੍ਹਾ ਰੋਕ ਦਿੰਦੇ ਹਾਂ ਵੀ ਜਿੰਨਾ ਚਿਰ ਉਹਦੀ ਦਰੁਸਤੀ ਨਹੀਂ ਹੁੰਦੀ, ਓਨਾ ਚਿਰ ਅਸੀਂ ਉਹ ਕੰਮ ਨਹੀਂ ਕਰਨਾ। ਬਹੁਤ ਸਾਰੇ ਪਿੰਡਾਂ ਦੀਆਂ ਸਾਡੇ ਕੋਲ ਲਿਸਟਾਂ ਪੈਂਡਿੰਗ ਨੇ, ਪਿੱਛੇ ਫਿਰ ਦੇਣ ਵਾਲਿਆਂ ਦੇ ਹਿਸਾਬ ਨਾਲ ਵੀ ਬਜਟ ਬਣਾਉਣਾ ਪੈਂਦਾ। ਇਸ ਤੋਂ ਪਹਿਲਾਂ ਅਸੀਂ ਕੜਿਆਲ ਦੇ ਵਿੱਚ ਸੇਵਾ ਨਿਭਾਈ ਹੈ, 90, 95 ਤੋਂ ਜਿਹੜੇ ਸੈੱਟ ਦਿੱਤੇ ਗਏ ਨੇ। ਉਸ ਤੋਂ ਪਹਿਲਾਂ 235 ਦੀ ਲੱਖੂਵਾਲ ਦੇ ਵਿੱਚ ਨਿਭਾਈ ਹੈ, ਤੀਜਾ ਪਿੰਡ ਇਹ ਹੈ। ਇਸ ਤੋਂ ਬਾਅਦ ਅਸੀਂ ਆਹ ਡੱਬਰੀ ਕੱਲ੍ਹ ਪਰਸੋਂ ਕਰਾਂਗੇ ਜੀ, 2-4 ਦਿਨ ਦੇ ਵਿੱਚ ਸਾਡੇ ਦੋਸਤ ਕੋ ਆਉਣ ਵਾਲੇ ਨੇ, ਜਿਹੜੀ ਉਹਦੀ ਸੇਵਾ ਕਰ ਗਏ ਸੀਗੇ ਤੇ ਦੁਬਾਰਾ ਬੰਬੇ ਤੋਂ ਆਉਣਗੇ। ਸੋ ਇਹ ਜਿੰਨਾ ਚਿਰ ਮਹਾਰਾਜ ਲੱਲੂ, ਜਿੰਨਾ ਚਿਰ ਸਾਹ ਪ੍ਰਾਣ ਹੈਗੇ, ਚੱਲੀ ਜਾਣਗੇ ਜੀ।
ਧੰਨਵਾਦ ਜੀ, ਧੰਨਵਾਦ। ਆਪ ਜੀ ਦੇਖ ਰਹੇ ਸੀ ਦਾ AK news channel. ਇਹ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਮੰਨਾ ਸਮਾਜ ਸੇਵੀ, ਜੋ ਅੰਮ੍ਰਿਤਸਰ ਤੋਂ ਸਪੈਸ਼ਲ ਚੱਲ ਕੇ ਨਗਰ ਨਿਸੋਕਿਆਂ ਦੇ ਵਿੱਚ ਪਹੁੰਚੇ ਸਨ। ਨਗਰ ਨਿਸੋਕਿਆਂ ਦੀ ਸਾਰੀ ਸੰਗਤ ਉਹਨਾਂ ਦਾ ਧੰਨਵਾਦ ਕਰਦੀ ਹੈ। ਸਾਡੇ ਨਾਲ ਜੁੜੇ ਨੇ ਭਾਈ ਕੁਲਦੀਪ ਸਿੰਘ ਜੀ ਲੰਬੜਦਾਰ। ਲੰਬੜਦਾਰ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਦੇ ਆਉਣ ਤੇ ਪਿੰਡ ਵੱਲੋਂ ਅੱਗੇ ਵੀ ਧੰਨਵਾਦ ਕੀਤਾ, ਸਾਰੇ ਪਿੰਡ ਵੱਲੋਂ ਜਿਹੜੇ ਵੀ ਇਹਨਾਂ ਦੇ ਸਮਾਜ ਸੇਵੀ ਨਾਲ ਆਏ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਆਣ ਕੇ ਸਾਡੇ ਗਰੀਬਾਂ ਦੀ ਸਾਰ ਲਈ ਹੈ ਅਤੇ ਸਾਰੇ ਜੋ ਵੀ ਬਣਦਾ ਸਰਦਾ ਲੋਕਾਂ ਨੂੰ ਦਿੱਤਾ, ਸਾਰੇ ਜੀਆਂ ਦਾ ਲੋਕਾਂ ਨੇ ਦਿਲੋਂ ਧੰਨਵਾਦ ਕੀਤਾ। ਮਹਾਰਾਜ ਚੜ੍ਹਦੀ ਕਲਾ ਕਰੇ, ਇਹਨਾਂ ਦੀ ਆਰਜ਼ੂ ਲੰਮੀ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜਿਹੜੀ ਇਹ ਸੇਵਾ ਕੀਤੀ ਹੈ ਉਹਨਾਂ ਨੇ ਖਾਦ ਦੀ ਤੇ ਬੀਜ ਦੀ, ਭਾਈ ਸਾਹਿਬ ਭਾਈ ਸਰਦਾਰ ਮਨਦੀਪ ਸਿੰਘ ਜੀ ਮੰਨਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਉਹਨਾਂ ਨੇ ਸੇਵਾ ਨਿਭਾਈ ਹੈ ਹੜ੍ਹ ਦੇ ਇਲਾਕੇ 'ਚ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਬਾਠ ਫੈਮਿਲੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਬੀਜ ਅਤੇ ਖਾਦ ਦੀ ਸੇਵਾ ਨਿਭਾਈ ਆ, ਉਹਦੇ ਨਾਲ ਨਾਲ ਮੈਂ ਭਾਜੀ ਮਨਦੀਪ ਸਿੰਘ ਜੀ ਮੰਨਾ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਹਰ ਪਰਿਵਾਰ ਨੂੰ ਦੋ ਦੋ ਬੋਰੀਆਂ, ਚਾਰ ਚਾਰ ਬੋਰੀਆਂ ਖਾਦ ਦੀ, ਬੀਜ ਦੀ ਸਾਡੇ ਪਿੰਡ 'ਚ ਸੇਵਾ ਪਹੁੰਚਾਈ ਆ। ਮੈਂ ਬਾਠ ਫੈਮਿਲੀ ਦਾ, ਸਰਦਾਰ ਮਨਜੀਤ ਸਿੰਘ ਮੰਨਾ ਦਾ ਅਤੀ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਸੇਵਾ ਨਿਭਾਈ। ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਪਿੰਡ ਨਿੱਸੋਕੇ ਦੀ ਸੰਗਤ ਵੱਲੋਂ, ਆਪਣੇ ਵੱਲੋਂ ਧੰਨਵਾਦ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਭਾਈ ਸਾਹਿਬ ਨੇ ਖਾਦ ਤੇ ਬੀਜ ਵੰਡਿਆ ਕਿਸਾਨਾਂ ਵਾਸਤੇ?
ਅਸੀਂ ਵੇਖੋ ਜੀ, ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਰਦਾਰ ਮਨਦੀਪ ਸਿੰਘ ਮੰਨਾ ਜਿਹੜਾ ਵਾ, ਉਹ ਅੱਜ ਬਹੁਤ ਦਿਨ ਤੋਂ ਸਾਡੇ ਪਿੰਡ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦਿਲੋਂ ਬੜੀ ਸੇਵਾ ਕੀਤੀ ਆ। ਪਹਿਲ ਦੀ ਹਾਲ ਘੜੀ ਸਾਡੇ ਪਿੰਡ ਨਿੱਸੋਕਿਆਂ ਦੇ ਉਹਨਾਂ ਨੇ ਘਰ ਵੇਖੇ ਨੇ ਤਿੰਨ ਚਾਰ, ਜਿਹੜੇ ਪੂਰੇ ਗੱਲ ਕੀ ਕਿ ਲੋੜਵੰਦ ਸੀਗੇ। ਉਹਨਾਂ ਨੂੰ ਉਹ ਮਕਾਨ ਜਿਹੜੇ ਸਿਰੇ ਤੱਕ ਲੈਂਟਰਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਚੁੱਕ ਕੇ ਗਏ ਨੇ ਤੇ ਸੇਵਾ ਵੀ ਬਹੁਤ ਦਿੱਤੀ ਆ ਉਹਨਾਂ। ਤੇ ਉਹਦੇ ਤੋਂ ਉਪਰੰਤ ਜਿਹੜਾ ਮੁੜ ਕੇ ਉਹਨਾਂ ਨੇ ਕਿਸਾਨਾਂ ਦੀ ਬਾਂਹ ਫੜੀ ਆ, ਬਹੁਤ ਵਧੀਆ ਫੜੀ ਆ। ਉਹਨਾਂ ਨੇ ਸਾਰਿਆਂ ਨੂੰ ਬੀਜ ਤੇ ਖਾਦ ਦੀ ਜਿਹੜੀ ਸੇਵਾ ਅੱਜ ਉਹਨਾਂ ਨੇ ਕਰਵਾਈ ਹੈ ਤੇ ਉਹਨਾਂ ਦੇ ਸੱਜਣ ਜਿਹੜੇ ਸੇਵਾਦਾਰ ਨੇ ਅਮਰੀਕਾ ਤੋਂ, ਉਹ ਜਿਹੜੇ ਸੀ ਉਹ ਵੀ ਨਾਲ ਆਉਂਦੇ ਰਹੇ ਨੇ। ਉਹਨਾਂ ਬੜਾ ਵੱਧ ਚੜ੍ਹ ਕੇ ਸਾਡੇ ਪਿੰਡ ਦੀ, ਨਗਰ ਦੀ, ਸਾਰੇ ਦੀ ਸੇਵਾ ਕੀਤੀ ਹੈ ਤੇ ਲੋੜਵੰਦ ਪਰਿਵਾਰਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਬਿਲਕੁਲ ਜੋ ਜੋ ਚੀਜ਼ ਚਾਹੀਦੀ ਸੀ, ਉਸੇ ਚੀਜ਼ ਦੇ ਨਾਲ ਉਹਨਾਂ ਨੇ ਗੱਲ ਕੀ ਕਿ ਉਹਨਾਂ ਦਾ ਸਵਾਗਤ ਵੀ ਕੀਤਾ। ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ
ਮਨਦੀਪ।
ਮਨਦੀਪ ਸਿੰਘ ਮੰਨੇ ਦਾ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇੱਕ ਗੋਦ ਲੈਣ ਵਾਲੀ ਗੱਲ ਕੀਤੀ ਹੈ ਜੀ। ਕੋਈ ਵੀ ਇੰਨਾ ਸੇਵਾਦਾਰ ਚੜ੍ਹ ਕੇ ਨਹੀਂ ਆਇਆ ਜਿੰਨੀ ਉਹਨਾਂ ਨੇ ਸੇਵਾ ਬਹੁਤ ਕੀਤੀ ਹੈ। ਹੋਰ ਵੀ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਹੈ, ਪਰ ਉਹਨਾਂ ਨੇ ਜ਼ਿਮੀਂਦਾਰਾਂ ਦਾ ਖਾਸ ਸੋਚਿਆ ਤੇ ਜਿਹੜੇ ਲੋੜਵੰਦ ਪਰਿਵਾਰ ਸੀ ਉਹਨਾਂ ਦੀਆਂ ਉਹਨਾਂ ਛੱਤਾਂ ਤੱਕ ਵੀ ਜਿਹੜਾ ਉਹ ਸੋਚਿਆ। ਇਸ ਗੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਮਾਂ ਕੱਢ ਕੇ ਸਾਡੀ ਇੱਥੇ ਕਵਰਿੰਗ ਕੀਤੀ ਹੈ ਤੇ ਸਾਡੀ ਗੱਲ ਜਿਹੜੀ ਸੰਗਤ ਤੱਕ ਪਹੁੰਚਾਈ ਹੈ। ਸਾਰੀ ਸੰਗਤ ਦਾ ਸਰਬੱਤ ਦਾ ਭਲਾ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।